ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਆਪ ਸਭ ਨੂੰ ਪਤਾ ਹੈ ਪੰਜਾਬ ਇੱਕ ਬਾਰਡਰ ਸੂਬਾ ਹੈ ਔਰ ਲੋਕ ਸਭਾ ਇਲੈਕਸ਼ਨਸ ਜਿਹੜੇ ਆ ਉਹ ਸਿਰ ਤੇ ਹਨ ਅਤੇ ਬਾਰਡਰ ਸੂਬਾ ਹੋਣ ਕਰਕੇ ਪ੍ਰਬੰਧ ਜਿਹੜੇ ਆ ਉਹ ਬਹੁਤ ਪੁਖਤਾ ਕਰਨੇ ਪੈਂਦੇ ਹਨ। ਔਰ ਅੱਜ Nawanshahr ਵਿਖੇ SSP doctor Mehtab Singh Virk ਹੋਣਾ ਦੀ ਦਿਸ਼ਾ ਨਿਰਦੇਸ਼ਾਂ ਹੇਠ flag March ਕੱਢਿਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਪੁਲਿਸ ਦੇ ਜਵਾਨ ਜਿਹੜੇ ਆ ਬਹੁਤ ਵੱਡੀ ਗਿਣਤੀ ਵਿੱਚ ਮੌਜੂਦ ਹਨ ਔਰ ਸਾਇਰਨ ਵਜਾ ਕੇ ਵੱਖੋ ਵੱਖ ਮਾਰਗਾਂ ਤੋਂ ਜਿਹੜਾ flag March ਕੱਢਿਆ ਜਾਵੇਗਾ, ਪੁਲਿਸ ਵੱਲੋਂ ਕਦਮ ਤਾਲ ਕੀਤੀ ਜਾਵੇਗੀ ਔਰ ਜਿਹੜੇ ਮਾੜੇ ਅਨਸਰ ਨੇ, ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਦੇ ਉੱਤੇ ਇੱਕ ਦਬਾਅ ਪਾਇਆ ਜਾਵੇਗਾ ਤਾਂ ਜੋ ਉਹ ਸ਼ਹਿਰ ਛੱਡ ਕੇ ਚਲੇ ਜਾਣ ਅਤੇ ਉਹ ਇੱਕ ਗੱਲ ਸਮਝ ਜਾਣ ਕਿ ਜੇਕਰ ਉਹਨਾਂ ਨੇ ਸ਼ਾਂਤੀ ਭੰਗ ਕੀਤੀ ਜਾਂ ਆਮ ਲੋਕਾਂ ਦੀ ਸੁਰੱਖਿਆ ਨੂੰ ਆਹਤ ਕੀਤਾ ਤਾਂ ਪੁਲਿਸ ਉਹਨਾਂ ਨੂੰ ਛੱਡਣ ਵਾਲੀ ਨਹੀਂ ਹੈ, ਪੁਲਿਸ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰ ਦੇਵੇਗੀ। ਪੁਲਿਸ ਅਲਰਟ ਹੈ ਤੇ ਆਮ ਲੋਕਾਂ ਦੇ ਅੰਦਰ ਇੱਕ ਸ਼ਾਂਤੀ ਦਾ ਮਾਹੌਲ ਬਣਿਆ ਰਹੇ, ਵਿਸ਼ਵਾਸ ਦਾ ਮਾਹੌਲ ਬਣਿਆ ਰਹੇ, ਉਸ ਦੇ ਚੱਲਦਿਆਂ flag March ਕੱਢਿਆ ਜਾਵੇਗਾ। ਤੁਸੀਂ ਬਿਲਕੁਲ ਮੇਰੇ ਪਿੱਛੇ ਦੇਖ ਸਕਦੇ ਹੋ ਕਿ SSP doctor Mehtab Singh Virk ਜਿਹੜੇ ਇੱਥੇ ਪਹੁੰਚ ਚੁੱਕੇ ਨੇ ਔਰ ਉਹਨਾਂ ਵੱਲੋਂ ਜਿਹੜੇ ਪੁਲਿਸ ਦੇ ਜਵਾਨ ਆ ਉਹਨਾਂ ਨੂੰ ਦਿਸ਼ਾ ਨਿਰਦੇਸ਼ ਕੀਤੇ ਜਾ ਰਹੇ ਹਨ, ਦਿੱਤੇ ਜਾ ਰਹੇ ਹਨ। ਤੇ ਇੱਕ ਵਾਰੀ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਕਿ SSP doctor Mehtab Singh Virk ਉਹਨਾਂ ਦਾ ਕੀ ਕਹਿਣਾ ਹੈ।
ਅੱਜ SPS ਨਗਰ police ਡਿਪਾਰਟਮੈਂਟ ਤੇ ਪੂਰਾ ਪ੍ਰਸ਼ਾਸਨ ਇਕੱਠਾ flag March ਕਰੂਗਾ। ਸ਼ਹਿਰ ਦੇ ਕਈ ਇਲਾਕਿਆਂ 'ਚ, ਮੁਹੱਲਿਆਂ 'ਚ ਜਿਹੜੀ flag March ਹੁੰਦੀ ਹੈ, ਇਹਦੇ ਨਾਲ ਲੋਕਾਂ ਨੂੰ ਦੱਸਣ ਵਾਸਤੇ ਇਹ ਹੁੰਦੀ ਹੈ ਕਿ ਜੀ ਅਮਨ ਸ਼ਾਂਤੀ ਪੂਰੀ ਸ਼ਹਿਰ 'ਚ ਹੈਗੀ ਹੈ। ਪੁਲਿਸ ਫੋਰਸ, ਪ੍ਰਸ਼ਾਸਨ ਹਰ ਟਾਈਮ ਅਲਰਟ ਹੈਗਾ। ਕੋਈ ਵੀ ਅਨਟੂਵਰਡ ਇਨਸੀਡੈਂਟ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੂਰੇ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ, ਕੋਡ ਆਫ ਕੰਡਕਟ ਲੱਗ ਚੁੱਕਿਆ ਹੈ। ਕੋਈ ਵੀ ਉਲੰਘਣਾ ਜਿਹੜੀ ਕੋਈ ਵੀ ਵਿਅਕਤੀ ਕਰੂਗਾ, ਅਸੀਂ ਉਹਦੇ ਨਾਲ ਬਹੁਤ ਸਖਤੀ ਨਾਲ ਪੇਸ਼ ਆਵਾਂਗੇ। ਮੀਡੀਆ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਇਲੈਕਸ਼ਨਸ ਜਿਹੜੀਆਂ ਹੈਗੀਆਂ, ਇਹ ਸਾਡਾ ਬਹੁਤ ਮੁਸ਼ਕਲ ਅਸੀਂ ਡੈਮੋਕ੍ਰੇਸੀ ਪ੍ਰਾਪਤ ਕੀਤੀ ਹੈ ਐਂਡ ਇਲੈਕਸ਼ਨਸ ਰਾਹੀਂ ਅਸੀਂ VOTING ਕਰਨੀ ਹੈ। ਫੇਅਰ VOTING ਹੋਣੀ ਚਾਹੀਦੀ ਹੈ, free from any pressures, and ਅਸੀਂ ਇਹਨੂੰ ਇਨਸ਼ੋਰ ਟੂ the T ਕਰਾਂਗੇ। Thank you.
ਅੱਜ ਅਸੀਂ ਇੱਥੇ SBS ਨਗਰ ਦੇ ਵਿੱਚ flag March ਕਰਵਾ ਰਹੇ ਹਾਂ। ਇਹਦੇ ਵਿੱਚ ਸਾਡੀ BSF ਦੀ ਟੁਕੜੀ ਸਾਡੇ ਨਾਲ ਹੈਗੀ ਹੈ ਤੇ ਪੰਜਾਬ ਪੁਲਿਸ ਦੇ ਵੀ ਸਾਡੇ ਨਾਲ 100 ਮੁਲਾਜ਼ਮ ਹੈਗੇ ਹੈ। ਇਸ ਦੇ ਨਾਲ ਨਾਲ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਵੀ ਕੀਤੀ ਹੋਈ ਹੈ। ਇਹ ਸਾਡੇ 8 ਵਜੇ ਦੇ ਵਿੱਚ ਤੱਕ ਸਾਰੀ ਨਾਕਾਬੰਦੀ ਰਹੇਗੀ। ਇਹਦੇ ਵਿੱਚ ਅਸੀਂ ਕੋਈ ਸ਼ੱਕੀ ਮੋਟਰਸਾਈਕਲ ਜਾਂ ਕੋਈ ਹੋਰ ਸ਼ੱਕੀ ਵਿਅਕਤੀ ਹੈ, ਉਹਨਾਂ ਸਾਰਿਆਂ ਦੀ ਚੈਕਿੰਗ ਕਰਾਂਗੇ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਇਲੈਕਸ਼ਨ ਕੋਡ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਇਹ ਜਿਹੜਾ ਸਾਡਾ ਕਾਸੋ ਆਪਰੇਸ਼ਨ ਹੈਗਾ, ਇਹ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈਗਾ। ਇਹਦੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸ਼ਰਾਰਤੀ ਅਨਸਰ ਹੈ, ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੀ ਪੰਜਾਬ ਪੁਲਿਸ ਹੈਗੀ ਹੈ ਤੇ ਸਾਡਾ ਪ੍ਰਸ਼ਾਸਨ ਹੈ, ਅਸੀਂ 24 ਘੰਟੇ ਤਾਇਨਾਤ ਹੈਗੇ ਹਾਂ ਤੇ ਜੇ ਕੋਈ ਵੀ ਕੋਈ ਸ਼ਰਾਰਤੀ ਕੰਮ ਕਰਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਖਿਲਾਫ ਅਸੀਂ ਪੂਰੀ ਸਖਤੀ ਕਰਾਂਗੇ।
और भी फोर्स ਆਣੀ ਹੈ ਸਰ ਹਲੇ?
ਹਾਂਜੀ ਹਾਂ, ਬਿਲਕੁਲ। ਜਿਹੜਾ ਇਹ ਹਜੇ ਫੋਰਸ ਆਈ ਹੈ, ਇਸ ਤੋਂ ਬਾਅਦ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਣਗੇ, ਹੋਰ ਵੀ ਫੋਰਸ ਆਏਗੀ ਤੇ ਅਸੀਂ ਹੋਰ ਵੀ ਨਾਕਾਬੰਦੀ ਜਿਹੜੀ ਉਹ ਵਧਾ ਦਾਂਗੇ।
ਪਿੰਡਾਂ 'ਚ ਚੱਲੂਗਾ ਸਰ ਇਸ ਤਰ੍ਹਾਂ flag March?
ਹਾਂਜੀ।
ਪਿੰਡਾਂ 'ਚ?
ਹਾਂਜੀ ਹਾਂ, ਜਿਹੜਾ ਅਸੀਂ ਪਹਿਲਾਂ ਪੈਦਲ ਮਾਰਚ ਕੱਢਾਂਗੇ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਗੱਡੀਆਂ ਦੇ ਵਿੱਚ ਸਾਡਾ ਪਿੰਡਾਂ ਦੇ ਵਿੱਚ ਵੀ flag March ਚੱਲੇਗਾ।
ਸਰ, ਆਮ ਲੋਕਾਂ ਨਾਲ ਵੀ ਰਾਬਤਾ ਬਣਾਇਆ ਜਾਵੇਗਾ? ਕੋਈ ਗੱਲਬਾਤ ਬਾਤਚੀਤ ਹੋਵੇਗੀ ਆਮ ਲੋਕਾਂ ਨਾਲ ਵੀ?
ਬਿਲਕੁਲ ਜੀ ਬਿਲਕੁਲ। ਅਸੀਂ ਟਾਈਮ ਟੂ ਟਾਈਮ ਜਿਹੜਾ ਹੈਗਾ ਅਸੀਂ ਲੋਕਾਂ ਦੀ ਸਲਾਹ ਵੀ ਲੈਂਦੇ ਹੈਗੇ ਹਾਂ। ਜਿਵੇਂ ਕਿ ਅਸੀਂ ਇੱਕ ਨੰਬਰ ਵੀ ਜਾਰੀ ਕੀਤਾ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਜੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਆਪੱਤੀ ਹੈਗੀ ਹੈ, ਕੋਈ ਸਾਨੂੰ ਸਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਤਾਂ ਸਾਡੇ ਤੱਕ ਪਹੁੰਚਾ ਸਕਦਾ ਹੈ।
ਇਹ ਪਬਲਿਕ ਪਲੇਸ ਜਿਹੜੇ ਬੱਸ ਅੱਡਾ ਹੋ ਗਿਆ, ਰੇਲਵੇ ਸੇ ਕੋਈ ਜਾਂਚ ਹੋ, ਚੈਕਿੰਗ ਹੋ ਰਹੀ ਹੈ ਸਰ ਇਸ ਤਰ੍ਹਾਂ?
ਬਿਲਕੁਲ ਜੀ ਬਿਲਕੁਲ। ਸਾਡਾ ਜਿਵੇਂ ਮੈਂ ਤੁਹਾਨੂੰ ਅੱਜ ਵੀ ਦੱਸਿਆ, ਅੱਜ ਵੀ ਸਾਡਾ ਕਾਸੋ ਆਪਰੇਸ਼ਨ ਹੈਗਾ, ਜਿਹਦੇ 'ਚ ਅਸੀਂ 12 ਜਗ੍ਹਾ 'ਤੇ ਨਾਕਾਬੰਦੀ ਕੀਤੀ ਹੈ ਤੇ ਪਹਿਲਾਂ ਵੀ ਜਿਹੜਾ ਅਸੀਂ ਰੇਲਵੇ ਸਟੇਸ਼ਨ ਦੀ ਤੇ ਬੱਸ ਸਟੈਂਡ ਦੀ, ਇਹਨਾਂ ਦੀ ਵੀ ਜਿਹੜੀ ਚੈਕਿੰਗ ਟਾਈਮ ਟੂ ਟਾਈਮ ਕਰਵਾਉਂਦੇ ਰਹੇ।
ਤਾਂ ਜਿਹੜਾ ਤੁਸੀਂ ਸਾਇਰਨ ਦੀ ਆਵਾਜ਼ ਸੁਣ ਰਹੇ ਹੋ, ਉਹ ਇੱਕ ਤਰ੍ਹਾਂ ਦੀ ਚੇਤਾਵਨੀ ਹੈ, ਤਾੜਨਾ ਹੈ। ਮਾੜੇ ਅਨਸਰਾਂ ਨੂੰ, ਐਂਟੀ ਸੋਸ਼ਲ ਐਲੀਮੈਂਟ ਜਿਹੜੇ ਆ, ਉਹਨਾਂ ਨੂੰ ਇੱਕ ਤਰ੍ਹਾਂ ਦੀ ਤਾੜਨਾ ਹੈ ਪੁਲਿਸ ਵੱਲੋਂ। ਇਹ ਜਿਹੜੇ ਸਾਇਰਨ ਤੁਸੀਂ ਸੁਣ ਰਹੇ ਹੋ, DC ਸਾਹਿਬ ਨੇ ਵੀ ਇਹ ਗੱਲ ਆਖੀ ਹੈ ਕਿ ਪੁਲਿਸ ਜਿਹੜੀ ਹੈ ਪਬਲਿਕ ਦੀ ਬਿਹਤਰੀ ਲਈ ਹੈ ਅਤੇ ਤੁਹਾਨੂੰ ਕੋਈ ਵੀ ਅਣਸੁਖਾਵੀਂ ਚੀਜ਼ ਨਜ਼ਰ ਆਉਂਦੀ ਹੈ ਤਾਂ ਤੁਸੀਂ ਪੁਲਿਸ ਨਾਲ ਰਾਬਤਾ ਬਣਾ ਸਕਦੇ ਹੋ, ਐਡਮਿਨਿਸਟ੍ਰੇਸ਼ਨ ਨਾਲ ਰਾਬਤਾ ਬਣਾ ਸਕਦੇ ਹੋ। ਔਰ ਗੱਲ ਬਿਲਕੁਲ ਸਾਫ਼ ਹੈ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਸਿਰ ਨਹੀਂ ਚੱਕਣ ਦਿੱਤਾ ਜਾਵੇਗਾ, ਸ਼ਾਂਤੀ ਬਣਾਈ ਰੱਖੀ ਜਾਵੇਗੀ ਅਤੇ ਆਮ ਲੋਕਾਂ ਦੀ ਸੁਰੱਖਿਆ ਨੂੰ ਆਹਤ ਕੋਈ ਵੀ ਨਹੀਂ ਕਰ ਸਕਦਾ। ਇਹ ਪੁਲਿਸ ਵੱਲੋਂ, ਇਹ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੀ ਗੱਲ ਆਖੀ ਗਈ ਹੈ ਕਿ ਸੁਰੱਖਿਆ ਜਿਹੜੀ ਆਮ ਲੋਕਾਂ ਦੀ ਸੁਰੱਖਿਆ ਹੈ, ਉਹਨੂੰ ਕੋਈ ਵੀ ਆਹਤ ਨਹੀਂ ਕਰ ਸਕਦਾ। ਤਾਂ ਇਹ ਜਿਹੜਾ ਮੈਸੇਜ ਇੱਥੋਂ ਜਾ ਰਿਹਾ, SSP ਸਾਹਿਬ ਨੇ ਵੀ ਗੱਲਬਾਤ ਰੱਖੀ ਹੈ, DC ਸਾਹਿਬ ਨੇ ਵੀ ਆਪਣੀ ਗੱਲਬਾਤ ਰੱਖੀ ਹੈ ਔਰ ਆਮ ਲੋਕਾਂ ਨੂੰ ਇਹ ਗੱਲ ਆਖੀ ਹੈ ਕਿ ਉਹ ਵੀ ਸਹਿਯੋਗ ਦੇ ਸਕਦੇ ਨੇ ਔਰ ਫ੍ਰੀ ਐਂਡ ਫੇਅਰ ਜਿਹੜਾ VOTING ਹੋਣਗੀਆਂ, ਕੋਈ ਕਿਸੇ ਤੇ ਦਬਾਅ ਨਹੀਂ ਬਣਾ ਸਕਦਾ। ਐਂਟੀ ਸੋਸ਼ਲ ਐਲੀਮੈਂਟ ਜਿਹੜੇ ਆ ਉਹਨਾਂ ਨੂੰ ਇੱਕ ਤਰ੍ਹਾਂ ਦੀ ਚੇਤਾਵਨੀ ਦਿੱਤੀ ਗਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਸੜਕਾਂ ਤੇ ਆਲਾ ਅਫਸਰ ਜਿਹੜੇ ਆ, ਉਹਨਾਂ ਵੱਲੋਂ ਕਦਮਤਾਲ ਕੀਤੀ ਜਾ ਰਹੀ ਹੈ। SSP doctor Mehtab Singh Virk ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਹਨ, DC navjot pal Singh randhawa ਉਹਨਾਂ ਦੇ ਨਾਲ ਹਨ ਔਰ ADC ਸਾਹਿਬ ਵੀ ਜਿਹੜੇ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆ ਰਹੇ ਹਨ। ਤਾਂ ਸੀਨੀਅਰ ਜਿਹੜੇ ਅਧਿਕਾਰੀ ਐਡਮਿਨਿਸਟ੍ਰੇਸ਼ਨ ਦੇ ਅਤੇ ਪੁਲਿਸ ਦੇ, ਉਹਨਾਂ ਵੱਲੋਂ ਕਦਮਤਾਲ ਕੀਤੀ ਜਾ ਰਹੀ ਹੈ ਔਰ ਮੈਸੇਜ ਇਹੀ ਹੈ ਕਿ ਆਮ ਲੋਕਾਂ ਦੀ ਸੁਰੱਖਿਆ ਨੂੰ ਕੋਈ ਖਤਰਾ ਨਹੀਂ ਹੈ, ਸ਼ਾਂਤੀ ਜਿਹੜੀ ਆ ਉਹ ਇਸੇ ਤਰ੍ਹਾਂ ਬਹਾਲ ਰਹੇਗੀ ਤੇ ਜੇਕਰ ਆਮ ਲੋਕਾਂ ਨੂੰ ਕੋਈ ਅਣਸੁਖਾਵੀ ਚੀਜ਼ ਜਾਂ ਕੋਈ ਅਸੁਰੱਖਿਅਤ ਚੀਜ਼ ਮਿਲਦੀ ਹੈ ਤਾਂ ਪੁਲਿਸ ਨਾਲ, ਪ੍ਰਸ਼ਾਸਨ ਨਾਲ ਰਾਬਤਾ ਬਣਾ ਸਕਦੇ ਹਨ। ਫ੍ਰੀ ਐਂਡ ਫੇਅਰ ਇਲੈਕਸ਼ਨਸ ਜਿਹੜੇ ਉਹ ਹੋਣਗੇ, ਇਹ ਗੱਲ ਕੀਤੀ ਜਾ ਰਹੀ ਹੈ। ਤਾਂ ਸ਼ਹਿਰ ਦੇ ਵੱਖੋ ਵੱਖ ਮਾਰਗਾਂ ਤੇ ਜਿਹੜਾ ਇਹ flag March ਕੀਤਾ ਜਾ ਰਿਹਾ ਹੈ ਔਰ ਜਵਾਨ ਜਿਹੜੇ ਪੁਲਿਸ ਦੇ ਜਵਾਨ ਅਤੇ BSF ਦੇ ਜਵਾਨ, ਤੁਸੀਂ ਉਹ ਵੀ ਦੇਖ ਪਾ ਰਹੇ ਹੋ। ਔਰ ਨਾਲ ਦੀ ਨਾਲ SSP ਸਾਹਿਬ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਜੇਕਰ ਆਮ ਲੋਕ ਰਾਬਤਾ ਬਣਾਉਣਾ ਚਾਹੁੰਦੇ ਹਨ ਤਾਂ ਉਹ ਵੀ ਪੁਲਿਸ ਨਾਲ ਜਿਹੜਾ ਰਾਬਤਾ ਬਣਾ ਸਕਦੇ ਆ, ਉਹਨਾਂ ਨਾਲ ਵੀ ਸੰਵਾਦ ਹੋ ਸਕਦਾ। ਤਾਂ ਵੱਖੋ ਵੱਖ ਸ਼ਹਿਰ ਦੇ ਮਾਰਗਾਂ ਤੇ ਜਿਹੜੀ ਇਹ flag March ਕੀਤੀ ਜਾਵੇਗੀ, ਕਦਮਤਾਲ ਕੀਤੀ ਜਾਵੇਗੀ। ਪੈਦਲ ਤੁਸੀਂ ਦਿਖਾ ਦਿਓ ਵੀ ਉਧਰ ਜਿਹੜਾ flag March ਕੱਢਿਆ ਜਾ ਰਿਹਾ, ਉਸ ਤੋਂ ਬਾਅਦ ਗੱਡੀਆਂ ਦਾ ਸਾਇਰਨ ਵਜਾ ਕੇ ਵੀ ਇੱਕ ਤਰ੍ਹਾਂ ਦੀ ਮਾੜੇ ਅਨਸਰਾਂ ਨੂੰ ਇਹ ਤਾੜਨਾ ਹੁੰਦੀ ਆ। ਜਿਹੜਾ ਸਾਇਰਨ ਵੱਜਦਾ ਆ, ਉਹ ਇੰਡੀਕੇਸ਼ਨ ਹੁੰਦਾ, ਆਬਜੈਕਟਿਵ ਇਹੀ ਹੈ ਕਿ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਉੱਤੇ ਦਬਾਅ ਪਾਇਆ ਜਾਵੇ ਤੇ ਆਮ ਲੋਕ ਉਹਨਾਂ ਨੂੰ ਇਹ ਰਿਲੈਕਸੇਸ਼ਨ ਹੋਵੇ, ਉਹਨਾਂ ਨੂੰ ਮਹਿਸੂਸ ਕਰਾਇਆ ਜਾਵੇ ਕਿ ਕੋਈ ਖਤਰਾ ਨਹੀਂ ਹੈ, ਸੁਰੱਖਿਆ ਨੂੰ ਕੋਈ ਖਤਰਾ ਨਹੀਂ ਪਹੁੰਚਾ ਸਕਦਾ ਤੇ ਸ਼ਾਂਤੀ ਜਿਹੜੀ ਸ਼ਹਿਰ ਦੀ ਇਸੇ ਤਰੀਕੇ ਬਹਾਲ ਰਹੇਗੀ। ਮੈਂ ਪਹਿਲਾਂ ਵੀ ਜਿਹੜੀ ਗੱਲ ਸਟਾਰਟਿੰਗ ਵਿੱਚ ਆਖ ਚੁੱਕਾ ਆ ਕਿ ਪੰਜਾਬ ਇੱਕ ਬਾਰਡਰ ਸੂਬਾ ਹੈ ਔਰ ਲੋਕ ਸਭਾ ਇਲੈਕਸ਼ਨ ਸਿਰ ਤੇ ਹਨ ਤੇ ਲੋਕ ਸਭਾ ਇਲੈਕਸ਼ਨਸ ਫ੍ਰੀ ਐਂਡ ਫੇਅਰ ਹੋ ਸਕਣ, ਕਿਸੇ ਦੇ ਦਬਾਅ ਵਿੱਚ ਕੋਈ ਗੱਲ ਨਾ ਆਵੇ, ਉਹਦੇ ਮੱਦੇਨਜ਼ਰ ਆ ਤੁਸੀਂ ਸਾਇਰਨ ਸੁਣ ਸਕਦੇ ਹੋ। ਇਹ ਸਾਇਰਨ ਜਿਹੜਾ ਆ ਆਮ ਲੋਕਾਂ ਨੂੰ ਨਹੀਂ, ਸਗੋਂ ਮਾੜੇ ਅਨਸਰਾਂ ਨੂੰ, ਐਂਟੀ ਸੋਸ਼ਲ ਐਲੀਮੈਂਟਸ ਨੂੰ ਤਾੜਨਾ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ Nawanshahr ਹੁਣ ਰੇਲਵੇ ਰੋਡ ਤੋਂ ਦਿਖਾ ਰਹੇ ਹਾਂ। ਇਹ flag March ਜਿਹੜਾ ਸਿਟੀ ਥਾਣੇ ਦੇ ਨਜ਼ਦੀਕ ਤੋਂ ਸ਼ੁਰੂ ਹੋਇਆ ਸੀਗਾ, ਜਿਸ ਦੀ ਅਗਵਾਈ SSP doctor Mehtab Singh Virk ਕਰ ਰਹੇ ਸੀ। ਤਸਵੀਰਾਂ ਤੁਹਾਨੂੰ ਦਿਖਾਈਆਂ ਜਦੋਂ SSP ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ, ਰਹਿਨਮਾਈ ਹੇਠ flag March ਕੰਡਕਟ ਕੀਤਾ ਜਾ ਰਿਹਾ ਸੀ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੌਕੇ ਤੇ ਅਸੀਂ SSP ਸਾਹਿਬ ਤੋਂ ਸਵਾਲ ਇਹ ਜ਼ਰੂਰ ਲਿਆ ਕਿ ਨੋ ਡਾਊਟ police ਅਲਰਟ ਹੈ, ਆਏ ਦਿਨ ਜਿਹੜੇ ਮਾੜੇ ਅਨਸਰ ਉਹਨਾਂ ਤੇ ਕਾਰਵਾਈ ਹੋ ਰਹੀ ਹੈ, ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ, ਰਿਕਵਰੀਜ਼ ਹੋ ਰਹੀਆਂ ਹਨ, ਪਰ ਜਿਹੜੇ ਮਾੜੇ ਅਨਸਰ ਨੇ ਉਹ ਐਕਟਿਵ ਬਹੁਤ ਨੇ। ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ, ਗਲਤ ਅਨਸਰ ਨੇ, ਮਾੜੇ ਅਨਸਰ ਨੇ, ਇਹ ਬਹੁਤ ਐਕਟਿਵ ਨੇ, ਇਹਨਾਂ ਦਾ ਨੈਟਵਰਕ ਬਹੁਤ ਐਕਟਿਵ ਹੈ, ਇਹ ਇਨਸੈਂਸਿਟਿਵ ਨੇ, ਕੈਲਸ ਨੇ, ਇਹਦੇ ਕਰਕੇ ਆਮ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਔਰ ਲੁੱਟਾਂ ਖੋਹਾਂ ਦੀ ਵਾਰਦਾਤ ਹੈ ਉਹਦੇ ਵਿੱਚ ਹਾਲਾਂਕਿ ਪੁਲਿਸ ਦੀ ਕਾਰਵਾਈ 'ਚ ਕੋਈ ਢਿੱਲਾਪਨ ਨਹੀਂ ਹੈ, ਲੇਕਿਨ ਮਾੜੇ ਅਨਸਰ ਹਾਲੇ ਤੱਕ ਪੂਰੀ ਤਰ੍ਹਾਂ ਮਲੀਆ ਮੇਟ ਨਹੀਂ ਹੋ ਰਹੇ। ਇਹ ਵੀ ਬਹੁਤ ਜ਼ਰੂਰੀ ਹੈ। ਆਮ ਲੋਕਾਂ ਅੰਦਰ ਵਿਸ਼ਵਾਸ ਤਾਂ ਹੀ ਬਣੇਗਾ ਜੇ ਇਹ ਜਿਹੜੀਆਂ ਨਿੱਤ ਰੋਜ਼ ਵਾਰਦਾਤਾਂ ਹੁੰਦੀਆਂ ਲੁੱਟਾਂ ਦੀਆਂ ਜਾਂ ਚੋਰੀ ਦੀਆਂ, ਉਹਦੇ ਵਿੱਚ ਵੀ ਚੰਗੀ ਤਰ੍ਹਾਂ ਠੱਲ ਪਵੇ ਤੇ ਮਲੀਆ ਮੇਟ ਹੋਵੇ ਕੰਮ।